ਜਿਹੜਾ ਸ਼ੰਭੂ ਬੋਰਡਰ ਤੋਂ ਕਿਸਾਨਾਂ ਦੀਆਂ ਟਰਾਲੀਆਂ ਤੇ ਉਹਨਾਂ ਦਾ ਹੋਰ ਸਮਾਨ ਚੋਰੀ ਹੋਇਆ ਉਹ ਲੱਭ ਕਿੱਥੋਂ ਰਿਹਾ ਆਮ ਆਦਮੀ ਪਾਰਟੀ ਦੇ ਲੀਡਰਾਂ ਦੇ ਘਰ ਮਤਲਬ 75 ਸਾਲਾਂ ਦੇ ਵਿੱਚ ਪੰਜਾਬ 'ਚ ਐਸਾ ਬਦਲਾ ਆਇਆ ਵਾੜੀ ਖੇਤ ਨੂੰ ਖਾਰੀ ਹੈ ਪਹਿਲੀ ਅਸੀਂ ਸਰਕਾਰ ਬਣੀ ਆਮ ਆਦਮੀ ਪਾਰਟੀ ਦੀ ਜਿਹੜੀ ਲੋਕਾਂ ਦਾ ਸਮਾਨ ਨਹੀਂ ਚੋਰੀ ਕਰਦੀ ਹੁਣ ਕੱਲ ਨਾਭੇ 'ਚ ਜਿਹੜੀ ਸਰਕਾਰੀ ਕੋਠੀ ਹੈ ਜਿਹੜੀ ਕਿ ਪੰਕਜ ਪੱਪੂ ਜਿਨ੍ਹਾਂ ਦੀ ਘਰ ਵਾਲੀ ਨਾਭਾ ਨਗਰ ਕਾਉਂਸਲ ਦੀ ਪ੍ਰਧਾਨ ਹੈ ਉਹਨਾਂ ਦੇ ਘਰੋਂ ਜਦੋਂ ਖੁਦਾਈ ਕੀਤੀ ਤਾਂ ਸ਼ੰਭੂ ਬਾਰਡਰ ਤੋਂ ਚੋਰੀ ਹੋਇਆ ਕਿਸਾਨਾਂ ਦਾ ਸਮਾਨ ਲੱਭ ਰਿਹਾ ਔਰ ਕਮਾਲ ਦੀ ਗੱਲ ਇਹ ਹੈ ਕਿ ਜਿਹੜੀ ਉਹ ਕੋਠੀ ਹੈ ਸਰਕਾਰੀ ਕੋਠੀ ਜੀ ਚੋਂ ਸਮਾਨ ਲੱਭਿਆ ਉਹ ਵੀ ਗੈਰ ਕਾਨੂੰਨੀ ਤਰੀਕੇ ਦੇ ਨਾਲ ਇਸ ਪੰਕਜ ਪੱਪੂ ਨੇ ਦੱਬੀ ਹੋਈ ਹੈ ਹੁਣ ਮੈਂ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਸਵਾਲ ਕਰਦਾ ਕਿ ਦੋ ਪਰਚੇ ਪੰਕਜ ਪੱਪੂ ਤੇ ਪਹਿਲਾਂ ਕਿਉਂ ਨਹੀਂ ਹਲੇ ਤੱਕ ਇਸ ਲੀਡਰ ਦੀ ਗ੍ਰਿਫਤਾਰੀ ਕੀਤੀ ਗਈ ਕੌਣ ਨੂੰ ਲੋਕ ਨੇ ਕਿਨਾਬਾ ਦੇ ਐਮਐਲਏ ਜਾਂ ਹੋਰ ਆਮ ਆਦਮੀ ਪਾਰਟੀ ਚ ਕਿਹੜੇ ਐਸੇ ਲੀਡਰ ਬੈਠੇ ਨੇ ਜਿਹੜੇ ਇਹਨੂੰ ਵਿਚਾਰੇ ਨੇ ਔਰ ਹੁਣ ਵੀ ਜਿਹੜਾ ਇਹ ਸਮਾਨ ਇੱਥੋਂ ਲੱਭਿਆ ਕਿਸਟ ਕਪੈਸਿਟੀ ਚ ਇਹ ਜਿਹੜੀ ਕੋਠੀ ਹੈ ਇਹਨੂੰ ਅਲਾਟ ਕੀਤੀ ਸੀ ਕਿਉਂਕਿ ਇਹ ਕੋਠੀ ਤਾਂ EO ਕੋਲੇ ਹੈ ਤੇ EO ਦੀ ਜਵਾਬਦੇਹੀ ਵੀ ਬਰਾਬਰ ਦੀ ਹੋਣੀ ਚਾਹੀਦੀ ਹੈ ਕਿ ਉਹਨੇ ਆਪਣੀ ਸਰਕਾਰੀ ਕੋਠੀ ਦੇ ਵਿੱਚ ਕਿਉਂ ਇੱਕ ਪੋਲਿਟੀਕਲ ਬੰਦੇ ਨੂੰ ਰਹਿਣ ਦਿੱਤਾ ਤੇ ਕਿਉਂ ਚੋਰੀ ਦਾ ਜਿਹੜਾ ਸਮਾਨ ਹੈ ਉੱਥੇ ਦੱਬਿਆ ਗਿਆ